ਪ੍ਰਾਈਵੇਟ ਟੈਲੀਕਾਮ ਕੰਪਨੀਆਂ ਜੀਓ, ਏਅਰਟੈਲ ਅਤੇ ਵੋਡਾਫੋਨ ਆਈਡੀਆ ਨੇ ਆਪਣੇ ਯੂਜ਼ਰ ਲਈ ਰੀਚਾਰਜ ਪਲਾਨ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ। ਅਜਿਹੀ ਸਥਿਤੀ ਵਿੱਚ ਗਾਹਕਾਂ ਕੋਲ ਸਿਰਫ B S N L ਦਾ ਆਪਸ਼ਨ ਬਚਿਆ ਹੈ। ਹਾਲਾਂਕਿ ਹਰ ਕੋਈ B S N L ਦੀ ਪੰਜ ਜੀ ਸੇਵਾ ਦੇ ਸ਼ੁਰੂ ਹੋਣ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ। ਚੰਗੀ ਗੱਲ ਇਹ ਹੈ ਕਿ ਸਰਕਾਰੀ ਟੈਲੀਕਾਮ ਕੰਪਨੀ ਬਹੁਤ ਜਲਦ ਦੇਸ਼ ਭਰ ਦੇ ਗਾਹਕਾਂ ਲਈ ਪੰਜ ਜੀ ਸੇਵਾ ਦਾ ਟੈਸਟ ਕਰਨ ਜਾ ਰਹੀ ਹੈ। ਦਰਅਸਲ ਕੇਂਦਰੀ ਸੰਚਾਰ ਮੰਤਰੀ ਜੋਤੀਰਾਦਿੱਤਿਆ ਸਿੰਧੀਆ ਦਾ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਨੂੰ ਦੂਰ ਸੰਚਾਰ ਵਿਭਾਗ ਨੇ ਆਪਣੇ ਅਧਿਕਾਰਤ ਐਕਸ ਹੈਂਡਲ ਤੋਂ ਪੋਸਟ ਕੀਤਾ ਹੈ। ਦਰਅਸਲ ਕੇਂਦਰੀ ਸੰਚਾਰ ਮੰਤਰੀ ਜੋਤੀਰਾਦਿੱਤਿਆ ਸਿੰਧੀਆ ਇਸ ਵੀਡੀਓ ਵਿੱਚ ਪਹਿਲੀ B S N L ਪੰਜ G video call ਕਰਦੇ ਨਜ਼ਰ ਆ ਰਹੇ ਨੇ। ਵੀਡੀਓ ਕਾਲ 'ਚ ਸਿੰਧੀਆ ਇੱਕ ਔਰਤ ਨੂੰ ਵੀਡੀਓ ਕਾਲ ਕਰਦੇ ਨਜ਼ਰ ਆ ਰਹੇ ਨੇ। ਰਿਲਾਇੰਸ ਜੀਓ, ਏਅਰਟੈਲ ਅਤੇ ਵੋਡਾਫੋਨ ਆਈਡੀਆ ਵੱਲੋਂ ਟੈਰਿਫ ਵਧਾਉਣ ਤੋਂ ਬਾਅਦ ਸਰਕਾਰੀ ਟੈਲੀਕਾਮ ਕੰਪਨੀ B S N L ਨੂੰ ਫਾਇਦਾ ਮਿਲ ਰਿਹਾ ਹੈ। ਮਈ 'ਚ ਕੰਪਨੀ ਦੇ ਗਾਹਕਾਂ 'ਚ ਪੰਦਰਾਂ ਹਜ਼ਾਰ ਦਾ ਵਾਧਾ ਹੋਇਆ ਸੀ, ਜਦਕਿ ਜੂਨ 'ਚ ਅਠਵੰਜਾ ਹਜ਼ਾਰ ਗਾਹਕ ਕੰਪਨੀ ਛੱਡ ਚੁੱਕੇ ਸਨ। ਜੇਕਰ ਅਸੀਂ ਜੁਲਾਈ ਦੇ ਪਹਿਲੇ ਪੰਦਰਾਂ ਦਿਨਾਂ ਦੀ ਗੱਲ ਕਰੀਏ ਤਾਂ ਕੰਪਨੀ ਨੂੰ ਲਗਭਗ ਪੰਦਰਾਂ ਲੱਖ ਨਵੇਂ ਗਾਹਕ ਮਿਲੇ ਨੇ। ਇੱਕ ਦਿਨ ਵਿੱਚ ਇੱਕ ਲੱਖ ਨਵੇਂ ਗਾਹਕ ਕੰਪਨੀ ਨਾਲ ਜੁੜ ਰਹੇ ਨੇ।